ਜੈ ਭੀਮ ਮੰਚ ਦੇ ਪ੍ਰਧਾਨ ਸੁਖਜਿੰਦਰ ਸਿੰਘ ਸੁੱਖੀ ਦੀ ਅਗਵਾਈ ਹੇਠ ਐਸਡੀਐਮ ਦਫ਼ਤਰ ਰਾਜਪੁਰਾ ਵਿਖੇ ਸੈਂਕੜਿਆਂ ਦੀ ਗਿਣਤੀ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਕਾਰਕੁਨ ਐਸਡੀਐਮ ਰਾਜਪੁਰਾ ਨੂੰ ਰੋਸ ਪੱਤਰ ਦੇਣ ਪੁੱਜੇ। ਐਸਡੀਐਮ ਨਾ ਹੋਣ ਕਰਕੇ ਨਾਇਬ ਤਹਿਸੀਲਦਾਰ ਨੂੰ ਮੰਗ ਪੱਤਰ ਸੌਂਪਿਆ ਗਿਆ। ਪ੍ਰਧਾਨ ਸੁਖਜਿੰਦਰ ਸੁੱਖੀ ਵੱਲੋਂ ਪੱਤਰਕਾਰ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਰਾਜਪੁਰਾ ਸ਼ਹਿਰ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੀਆਂ ਤਸਵੀਰਾਂ ਵਾਲੇ ਫਲੈਕਸ ਬੋਰਡ ਜੋ ਕਈ ਥਾਵਾਂ ਖੰਭਿਆਂ ਤੇ ਲੱਗੇ ਹੋਏ ਸਨ, ਜਿਸ ਵਿੱਚ ਕਿਸੇ ਸ਼ਰਾਰਤੀ ਵੱਲੋਂ ਜਾਣਬੁੱਝ ਕੇ ਬਾਬਾ ਸਾਹਿਬ ਜੀ ਦੇ ਪ੍ਰਤੀ ਨਫ਼ਰਤ ਦਿਖਾਉਂਦੇ ਹੋਏ ਫਲੈਕਸ ਬੋਰਡ ਬੁਰੀ ਤਰ੍ਹਾਂ ਫਾੜ ਕੇ ਅਤੇ ਉਲਟੇ ਟੰਗ ਕੇ ਬੇਅਦਬੀ ਕੀਤੀ ਗਈ ਹੈ। ਇਸ ਮੌਕੇ ਉੱਤੇ ਪਹੁੰਚੇ ਪਤਵੰਤੇ ਸੱਜਣਾ ਵੱਲੋਂ ਦੋਸ਼ੀਆਂ ਦੀ ਜਾਂਚ ਕਰਨ ਦੀ ਮੰਗ ਕੀਤੀ ਗਈ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਰਾਜਪੁਰਾ ਦੀ ਰਿਪੋਰਟ।
ਫਿਕਸ ਆਈਲੈਟਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਫਿਕਸ ਆਈਲੈਟਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਸ਼ਪ੍ਰੀਤ ਸਿੰਘ ਸੇਠੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਸ਼ਪ੍ਰੀਤ ਸੇਠੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਪੰਕਜ ਸ਼ਰਮਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਕਜ ਸ਼ਰਮਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਅੰਬੇਦਕਰ ਵਿਰੋਧੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਸੰਵਿਧਾਨ ਵਿਰੋਧੀ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਫਿਕਸ ਆਈਲੈਟਸ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬਾਬਾ ਸੋਚ ਪੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੇਰੀ ਸੋਚ ਪੇ
ਪਹਿਰਾ ਦਿਆਂਗੇ ਠੋਕ ਕੇ।
ਸੁੱਖੀ ਬਾਈ, ਅੱਜ ਜੋ ਜੈ ਭੀਮ ਮੰਚ ਵੱਲੋਂ ਇੱਕ ਰੋਸ ਪੱਤਰ ਦਿੱਤਾ ਗਿਆ, ਉਸ ਬਾਰੇ ਜਾਣਕਾਰੀ ਦਿਓ, ਕਿਹਦੇ ਖਿਲਾਫ ਸੀ ਤੇ ਕਿਸ ਨੂੰ ਦਿੱਤਾ ਗਿਆ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਤੁਸੀਂ ਸਾਰੇ ਜਿਹੜੇ ਪ੍ਰੈਸ ਦੇ ਵੀਰ ਹੈ ਮੇਰੇ, ਉਹਨਾਂ ਨੂੰ ਸਾਰਿਆਂ ਨੂੰ ਇਹ ਗੱਲ ਭਲੀ ਭਾਂਤੀ ਪਤਾ ਹੈ ਕਿ ਰਾਜਪੁਰਾ ਵਿੱਚ ਬਾਬਾ ਸਾਹਿਬ ਅੰਬੇਦਕਰ ਜੀ ਦੀ ਪ੍ਰਤਿਮਾ ਦੀ ਤੇ ਬੈਨਰਾਂ ਦੀ ਬਾਰ-ਬਾਰ ਜਿਹੜੀ ਹੈ ਬੇਅਦਬੀ ਕੀਤੀ ਜਾਂਦੀ ਹੈ। ਤੇ ਪਿਛਲੇ ਸਾਲ ਵੀ ਇੱਕ ਬੇਅਦਬੀ ਕੀਤੀ ਗਈ ਸੀਗੀ ਤੇ ਉਹ 'ਚ ਵੀ ਅਸੀਂ ਜਿਹੜੀ ਕਾਰਵਾਈ ਕਰਾਈ ਸੀਗੀ। ਤੇ ਅੱਜ ਦੀ ਜਿਹੜੀ ਵਿਸ਼ੇਸ਼ ਘਟਨਾ ਇਹ ਹੈ ਕਿ ਇੱਥੇ ਸਾਡੇ ਪੁਰਾਣੇ ਰਾਜਪੁਰੇ ਦੇ ਵਿੱਚ ਇੱਕ ਬੈਨਰ ਲੱਗੇ ਹੋਏ ਸੀਗੇ ਬਾਬਾ ਸਾਹਿਬ ਜਯੰਤੀ ਨੂੰ ਸਮਰਪਿਤ, ਤੇ ਉਸ ਬੈਨਰਾਂ ਦੇ ਉੱਪਰ ਇੱਥੇ ਇੱਕ ਫਿਕਸ ਆਈਲੈਟਸ ਦੇ ਬੈਨਰ ਲੱਗੇ ਆ। ਦੇਖੋ, ਬੋਰਡ ਲੱਗਣ ਨਾਲ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਮਗਰ ਜਿਸ ਤਰ੍ਹਾਂ ਬੋਰਡ ਲਗਾਏ ਗਏ ਆ, ਵਿਸ਼ੇਸ਼ ਤੌਰ ਤੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਫੋਟੋ ਨੂੰ ਟਾਰਗੇਟ ਕਰਕੇ ਉਹਨਾਂ ਦੀ ਫੋਟੋਆਂ ਲਗਵਾਈਆਂ ਗਈਆਂ ਤੇ ਉਹਨਾਂ ਦੇ ਜਿਹੜੇ ਬੈਨਰ ਪਾੜ ਕੇ ਉਹਨਾਂ ਨੂੰ ਉਲਟਾ ਲਟਕਾ ਕੇ ਉਹਨਾਂ ਦੀ ਬੇਅਦਬੀ ਕੀਤੀ ਗਈ ਹੈ। ਤੇ ਸਾਨੂੰ ਬਿਲਕੁਲ ਸਿੱਧਮ ਸਿੱਧਾ ਚੈਲੰਜ ਕੀਤਾ ਗਿਆ ਕਿ ਅਸੀਂ ਬਾਬਾ ਸਾਹਿਬ ਅੰਬੇਦਕਰ ਦੀ ਇਵੇਂ ਬੇਅਦਬੀਆਂ ਕਰਾਂਗੇ ਤੇ ਤੁਹਾਡੇ ਤੋਂ ਜੋ ਬਣਦਾ ਕਰੋ। ਤੇ ਇਸ ਵਾਰ ਅਸੀਂ ਸਿੱਧੀ ਸਿੱਧਾ ਅਸੀਂ ਵੀ ਪ੍ਰਸ਼ਾਸਨ ਨੂੰ ਇਹ ਚੈਲੰਜ ਕਰ ਰਹੇ ਹਾਂ ਕਿ ਅਗਰ ਇਸ ਤੇ ਕੋਈ ਘਟਨਾ ਤੇ ਕਾਰਵਾਈ ਨਹੀਂ ਹੁੰਦੀ, ਫਿਰ ਇੱਥੇ ਰਾਜਪੁਰੇ 'ਚ ਅਸੀਂ ਜਿਹੜਾ ਅੰਦੋਲਨ ਕਰਨ ਜਾ ਰਹੇ ਹਾਂ ਇਸ ਵਿਸ਼ੇ
ਤੇ ਇਹਦੇ ਵਿੱਚ ਕਿਸ ਨੂੰ ਕਿੰਨਾ ਕੁ ਦੋਸ਼ੀ ਮੰਨਦੇ ਹੋ?
ਦੇਖੋ, ਇਹਦੇ ਵਿੱਚ ਤਿੰਨ ਬੰਦੇ ਆ ਜਿਹੜੇ ਸਿੱਧਮ ਸਿੱਧੀ ਦੋਸ਼ੀ ਆ। ਇੱਕ ਤਾਂ ਫਿਕਸ ਆਈਲੈਟਸ ਵਾਲਾ ਜਿਨ੍ਹਾਂ ਦੇ ਬੈਨਰ ਲੱਗੇ ਆ, ਦੂਜੇ ਤੌਰ ਤੇ ਇਹ ਪੰਕਜ ਸ਼ਰਮਾ ਹੈ ਤੇ ਇਹਨੇ ਬੈਨਰ ਲਗਾਏ ਆ। ਪਿਛਲੀ ਵਾਰ ਵੀ ਇਸੀ ਦੁਆਰਾ ਬਾਬਾ ਸਾਹਿਬ ਅੰਬੇਦਕਰ ਦੇ ਬੈਨਰ ਦੀ ਜਿਹੜੀ ਬੇਅਦਬੀ ਕੀਤੀ ਗਈ ਸੀ। ਤੀਜਾ ਇੱਥੇ ਇੱਕ ਠੇਕੇਦਾਰ ਹੈ ਸੇਠੀ, ਜਿਹੜੇ ਸਾਰੇ ਜਿਹੜੇ ਖੰਭਿਆਂ ਦੇ ਠੇਕਾ ਹੈ ਉਹਦੇ ਕੋਲ ਹੀ ਹੈ, ਤੇ ਜੇ ਇੱਥੋਂ ਪੈਸੇ ਕਮਾਉਂਦਾ ਹੈ ਤੇ ਇਹਦੀ ਜ਼ਿੰਮੇਵਾਰੀ ਵੀ ਉਹਦੀ ਬਣਦੀ ਹੈ। ਤੇ ਤਾਂ ਕਰਕੇ ਇਹ ਤਿੰਨ ਬੰਦਿਆਂ ਖਿਲਾਫ ਅਸੀਂ ਜਿਹੜੀ ਕਾਰਵਾਈ ਦਾ ਜਿਹੜਾ ਆ ਅੱਜ ਆਪਣਾ ਇੱਕ ਲੈਟਰ ਦਿੱਤਾ ਜੀ।
ਤੇ ਕੀ ਕੰਮ
ਪੰਕਜ ਸ਼ਰਮਾ ਜਿਹੜਾ ਹੈ, ਇਹ ਨਗਰ ਕੌਂਸਲ ਦੇ ਵਿੱਚ ਹੈ, ਕਿਵੇਂ ਕੀ?
ਦੇਖੋ, ਇਹ ਨਗਰ ਕੌਂਸਲ ਵਿੱਚ ਵੀ EMPLOYEE ਹੈ ਤੇ ਇਹਦੀ ਜਿਹੜੀ ਇੱਕ ਫਲੈਕਸਾਂ ਦੀ ਜਿਹੜੀ ਇਹ ਦੁਕਾਨ ਚਲਾਉਂਦਾ ਪ੍ਰਾਈਵੇਟ ਤੌਰ ਤੇ ਕੰਨਿਆ ਸਕੂਲ ਦੇ ਸਾਹਮਣੇ, ਤੇ ਉਹਦਾ ਮਾਲਕ ਵੀ ਹੈ, ਤੇ ਇਹ ਜਿਹੜਾ ਆ ਮੇਨ ਕੰਮ ਤਾਂ ਇਹਦਾ ਫਲੈਕਸਾਂ ਦਾ ਹੀ ਹੈ ਜੀ।
ਕੀ ਸ਼ਿਕਾਇਤਾਂ ਮਿਲ ਰਹੀਆਂ ਸੀ ਇਹਦੀਆਂ ਤੁਹਾਨੂੰ?
ਦੇਖੋ, ਪਿਛਲੀ ਵਾਰ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਇੱਕ ਮਾਡਰਨ ਲੈਬੋਰਟਰੀ ਦਾ ਇੱਕ ਬੋਰਡ ਵਾਇਰਲ ਹੋਇਆ ਸੀਗਾ, ਜਿਹਦੇ ਵਿੱਚ ਅਸੀਂ ਪ੍ਰੋਟੈਸਟ ਕਰਿਆ ਸੀਗਾ। ਉਹਦੇ ਵਿੱਚ ਵੀ ਇਸੀ ਬੰਦੇ ਦਾ ਜਿਹੜਾ ਹੱਥ ਸੀਗਾ, ਤੇ ਇਹਨੇ ਬਾਅਦ ਚ ਆ ਕੇ ਥਾਣੇ 'ਚ ਆਪਣੀ ਗਲਤੀ ਮੰਨੀ ਤੇ ਚਲੋ ਸਮਾਜਿਕ ਕੁਝ ਬੰਦੇ ਵਿੱਚ ਪੈ ਗਏ, ਅਸੀਂ ਇਹਨੂੰ ਮਾਫ ਕਰਤਾ ਕਿ ਮਗਰ ਬਾਰ-ਬਾਰ ਕਿ ਪਿਛਲੇ ਦਿਨੋਂ ਇੱਕ ਅਸੀਂ ਬੋਰਡ ਲਗਾਇਆ ਸੀਗਾ ਪੱਤਰਕਾਰ ਭਾਈਚਾਰੇ ਦਾ, ਤੇ ਉਹਦੇ ਵਿੱਚ ਵੀ ਉਹ ਬੋਰਡ ਵੀ ਇਸੀ ਦੁਆਰਾ ਪੰਕਜ ਦੁਆਰਾ ਫਾੜਿਆ ਗਿਆ ਸੀਗਾ, ਲੱਕੜ ਮੰਡੀ ਚੌਂਕ ਤੇ ਲਵਾਇਆ ਗਿਆ ਸੀਗਾ। ਤੇ ਇਹਦੀ ਜਿਹੜੀ ਇਹ ਬਾਰ-ਬਾਰ ਜਿਹੜੀ ਕੋਝੀ ਹਰਕਤ ਆ ਉਹ ਆ ਰਹੀਆਂ। ਅੱਛਾ, ਇੱਕ ਗੱਲ ਮੈਂ ਤੁਹਾਨੂੰ ਵਿਸ਼ੇਸ਼ ਤੌਰ ਤੇ ਇੱਕ ਬੜੀ ਵਧੀਆ ਜਾਣਕਾਰੀ ਦੇਣਾ ਚਾਹਾਂਗਾ। ਇੱਕ ਪਿਛਲੇ ਦਿਨੋਂ ਤੁਹਾਨੂੰ ਸਾਰਿਆਂ ਨੂੰ ਪਤਾ ਹੋਏਗਾ, ਜਿਹੜਾ ਪੰਨੂ ਹੈ, ਸੰਵਿਧਾਨ ਵਿਰੋਧੀ, ਅੰਬੇਦਕਰ ਵਿਰੋਧੀ ਇੱਕ ਪੰਨੂ ਹੈ, ਗੁਰਪਤਵੰਤ ਪੰਨੂ ਹੈ ਨਾ, ਤੇ ਉਹ ਬੰਦੇ ਨੇ ਸਿੱਧਮ ਸਿੱਧਾ ਅੰਬੇਦਕਰਵਾਦੀ ਲੋਕਾਂ ਨੂੰ ਚੈਲੰਜ ਕਰਿਆ ਸੀਗਾ ਕਿ ਜਿਹੜਾ ਅੰਬੇਦਕਰ ਦੀ ਮੂਰਤੀ ਦੀ ਜਾਂ ਅੰਬੇਦਕਰ ਸਾਹਿਬ ਦੀ ਫੋਟੋ ਦੀ ਬੇਅਦਬੀ ਕਰੇਗਾ, ਅਸੀਂ ਉਹਨੂੰ 11 ਲੱਖ ਰੁਪਇਆ ਇਨਾਮ ਦੇਵਾਂਗੇ। ਤੇ ਸਾਨੂੰ ਇਹ ਘਟਨਾ ਉਹਦੇ ਨਾਲ ਹੀ ਜੁੜੀ ਦਿਖ ਰਹੀ ਹੈ, ਤੇ ਅਸੀਂ ਪ੍ਰਸ਼ਾਸਨ ਨੂੰ ਇਹ ਵੀ ਲਿਖ ਕੇ ਦਿੱਤਾ ਹੈ ਕਿ ਇਹਨਾਂ ਦੀ ਕਾਲ ਡਿਟੇਲਾਂ ਤਿੰਨਾਂ ਦੀ ਤੇ ਇਹਨਾਂ ਦੇ ਬੈਂਕ ਖਾਤੇ ਵੀ ਦੇਖੋ ਜਾਂਚ ਕਰੇ, ਕਿ ਸਾਨੂੰ ਇਹ ਲੱਗਦਾ ਹੈ ਕਿ ਇਹਨਾਂ ਨੇ 11 ਲੱਖ ਦੇ ਲਾਲਚ 'ਚ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਹੈ ਮੂਰਤੀ ਦੀ ਜਾਂ ਫੋਟੋ ਦੀ ਬੇਅਦਬੀ ਕੀਤੀ ਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਨਰੇਸ਼ ਕੁਮਾਰ ਹੈ ਜੀ, ਸੀਵਰੇਜ ਬੋਰਡ ਤੋਂ ਪ੍ਰਧਾਨ ਹੈ ਜੀ ਮੈਂ ਰਾਜਪੁਰੇ ਤੋਂ।
ਕੀ ਕਹਿਣਾ ਚਾਹੋਗੇ, ਅੱਜ ਐਸਡੀਐਮ ਸਾਹਿਬ ਦੇ ਦਫ਼ਤਰ ਪਹੁੰਚੇ ਹੋ?
ਦੇਖੋ, ਅੱਜ ਐਸਡੀਐਮ ਸਾਹਿਬ ਨੂੰ ਅਸੀਂ ਮਿਲਣਾ ਸੀ, ਉਹ ਕਿਸੇ ਕੰਮ ਦੇ ਰੁਝੇਵੇਂ ਕਰਕੇ ਕਿਤੇ ਮੀਟਿੰਗ 'ਚ ਗਏ ਹੋਏ ਆ ਬਾਹਰ, ਤੇ ਅਸੀਂ ਨਾਇਬ ਤਹਿਸੀਲਦਾਰ ਜੀ ਨੂੰ ਮਿਲੇ ਹਾਂ ਅੱਜ, ਤੇ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਹੈ। ਇਹ ਜਿਹੜੀ ਘਟਨਾ ਹੋਈ ਹੈ, ਬਾਬਾ ਸਾਹਿਬ ਦੇ ਜਿਹੜੀ ਆਸਥਾ ਨੂੰ ਜਿਹੜੀ ਸੱਟ ਲੱਗ ਰਹੀ ਹੈ, ਹਰ ਵਾਰੀ ਜਿਹੜੀ ਦੇਖੋ ਰੋਜ਼ਾਨਾ ਹੀ ਮਤਲਬ ਕਿ ਕੋਈ ਨਾ ਕੋਈ ਇਹਨਾਂ ਨੇ ਮੁੱਦਾ ਬਣਾਇਆ ਹੁੰਦਾ ਹੈ। ਤੇ ਜਿਵੇਂ ਕਿ ਹੁਣ ਸੁੱਖੀ ਪ੍ਰਧਾਨ ਜੀ ਨੇ ਤੁਹਾਨੂੰ ਇਸ ਚੀਜ਼ ਬਾਰੇ ਚਾਨਣਾ ਪਾਇਆ ਹੈ ਕਿ ਜਿਹੜੇ ਇਹ ਪੰਨੂ ਹੈ, ਪੰਨੂ ਨਾਲ ਹੀ ਕੋਈ ਇਹਨਾਂ ਦੀ ਮਿਲੀ ਸੁਝੀ ਸਾਜ਼ਿਸ਼ ਹੋ ਸਕਦੀ ਹੈ ਜਿਹੜੀ ਇਹ ਕੋਝੀਆਂ ਹਰਕਤਾਂ ਕਰ ਰਹੇ ਹੈ। ਤੇ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰ ਰਹੇ ਹਾਂ ਵੀ ਇਸ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰੀ ਜਾਵੇ।
ਭਾਈ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਸ਼ੋਕ ਕੁਮਾਰ ਹੈ ਜੀ, ਭਾਰਤੀ ਮਜ਼ਦੂਰ ਸੰਘ ਤੋਂ ਕਮੇਟੀ ਦੇ ਪ੍ਰਧਾਨ ਹੈ ਜੀ।
ਤੇ ਕੀ ਤੇ ਅੱਜ ਜੋ ਜੈ ਭੀਮ ਮੰਚ ਨਾਲ ਤੁਸੀਂ ਇੱਥੇ ਰੋਸ ਪੱਤਰ ਦੇਣ ਆਏ ਹੋ, ਕੀ ਕਹਿਣਾ ਇਸ ਬਾਰੇ?
ਇਹ ਸਾਡੇ ਸੁੱਖੀ ਬੜੇ ਭਾਜੀ ਆ ਸਾਡੇ, ਪਰ ਅਸੀਂ ਇਕੱਠੇ ਹੀ ਚੱਲਦੇ ਹਾਂ। ਸਾਡੀ ਜਥੇਬੰਦੀਆਂ ਸਾਡੀ ਇਹਦੇ ਨਾਲ ਹੈ। ਇਹ ਜਦ ਵੀ ਕੋਈ ਵੀ ਆਵਾਜ਼ ਚੱਕਦੇ ਆ, ਅਸੀਂ ਇਹਨਾਂ ਨਾਲ ਨਾਲ ਹੁੰਦੇ ਆ। ਇਹਨਾਂ ਨੇ ਇਹ ਪਰਸੋਂ ਦੱਸਿਆ ਸਾਨੂੰ ਵੀ ਬਾਬਾ ਸਾਹਿਬ ਕੀ ਇਹਨਾਂ ਬਹੁਤ ਬੇਅਦਬੀ ਕਰੀ, ਇਹਨਾਂ ਨੇ ਪੋਸਟਰ ਵੀ ਪਾੜਤੇ, ਤੇ ਇਸ ਕਰਕੇ ਅੱਜ ਅਸੀਂ ਐਸਡੀਐਮ ਸਾਹਿਬ ਨੂੰ ਤੇ ਡੀਐਸਪੀ ਸਾਹਿਬ ਨੂੰ ਮੰਗ ਪੱਤਰ ਦੇਣਾ ਸੀ, ਉਹ ਮਿਲੇ ਨਹੀਂ ਹੈਗੇ। ਇਸ ਕਰਕੇ ਅਸੀਂ ਸਾਡੇ ਜਿਹੜੇ ਤਹਿਸੀਲਦਾਰ ਉਹਨਾਂ ਨੂੰ ਫੜਾਇਆ। ਇੰਨਾ ਹੀ ਕਹਿਣਾ ਚਾਹੁੰਦਾ ਮੈਂ।
ਇਹਨਾਂ ਵੱਲੋਂ ਅੱਜ ਮੰਗ ਪੱਤਰ ਦਿੱਤਾ ਗਿਆ ਹੈਗਾ, ਜਿਹੜਾ ਬਾਬਾ ਸਾਹਿਬ ਅੰਬੇਦਕਰ ਆਪਣੇ ਭਾਰਤ ਰਤਨ ਹੈਗੇ ਆ, ਉਹਨਾਂ ਦੀ ਕੋਈ ਫੋਟੋਆਂ ਦੇ ਨਾਲ ਕੋਈ ਬੇਅਦਬੀ ਕਿਸੇ ਨੇ ਕੀਤੀ ਆ। ਇਹਦੇ ਤੇ ਅਸੀਂ ਪੜਤਾਲ ਕਰਵਾ ਕੇ ਇਹਦੀ ਬਣਦੀ ਕਾਰਵਾਈ ਕੀਤੀ ਜਾਊਗੀ। ਇਸ ਤਰ੍ਹਾਂ
ਨਾਮ ਤੇ ਦਿੱਤਾ ਗਿਆ ਹੈ, ਬਾਈ ਨੇਮ ਇਹਦੇ 'ਚ ਲਿਖਿਆ ਹੋਇਆ ਹੈ।
ਇਹ ਮਾਨਯੋਗ ਐਸਡੀਐਮ ਸਾਹਿਬ ਦੇ ਨਾਮ ਦਿੱਤਾ ਗਿਆ ਜੀ।
ਨਹੀਂ, ਕਿਸ ਦੇ ਖਿਲਾਫ ਦਿੱਤਾ ਗਿਆ ਸਰ?
ਅੱਛਾ, ਉਹ ਹਜੇ ਮੈਂ ਪੜ੍ਹਿਆ ਨਹੀਂਗਾ ਜੀ, ਬਾਅਦ ਚ ਦੇਖ ਲੈਂਦੇ ਆਪਾਂ, ਦੱਸ ਦਿੰਦੇ ਤੁਹਾਨੂੰ, ਕਰ ਦਿੰਦੇ ਆ ਜੀ। ਹਾਂਜੀ, ਪ੍ਰਦੀਪ ਕੁਮਾਰ ਜੀ, ਮੈਂ ਤਹਿਸੀਲਦਾਰ ਇੱਥੇ।